ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਵੀਰਾਂ ਨੂੰ। ਅੱਜ ਆਖਰੀ ਦਿਨ ਤੇ ਸੂਰਜ ਨਿਕਲਣ ਦੀਆਂ ਤਿਆਰੀਆਂ ਦੇ ਵਿੱਚ। ਉਹ ਪਹਾੜੀ ਦੇ ਪਿੱਛੋਂ ਦੀ ਸੂਰਜ ਦੇ ਚਾਨਣ ਦੇ ਦਰਸ਼ਨ ਹੋ ਰਹੇ ਆ ਤੇ ਸੂਰਜ ਇਧਰੋਂ ਆਉਣਗੇ, ਸੂਰਜ ਭਾਜੀ, ਇਹ ਸੂਰਜ ਭਾਜੀ ਇਧਰੋਂ ਆਉਣਗੇ ਤੇ ਸਾਡੇ ਸੁੱਖਾ ਭਾਜੀ ਹਜੇ ਟੈਂਟ ਚੋਂ ਨਹੀਂ ਨਿਕਲ ਰਹੇ। ਤੇ ਲਗਭਗ ਸਾਰੇ ਵੀਰ ਤਿਆਰ ਬਰ ਤਿਆਰ ਹੋ ਕੇ ਆਪਦਾ ਤੁਰਨ ਦੀ ਤਿਆਰੀ 'ਚ। ਬ੍ਰੇਕਫਾਸਟ ਰੈਡੀ ਹੋ ਰਿਹਾ। ਤੇ ਉਹ ਬਾਈ ਟਾਈਮ ਲੈਪਸ ਲਾ ਕੇ ਬੈਠਾ ਹੋਇਆ ਉਹ ਉੱਥੇ ਵੀ ਸੂਰਜ ਦੇਵਤਾ ਜੀ ਨਿਕਲਣਗੇ ਤੇ ਟਾਈਮ ਲੈਪਸ ਤੇ ਅਸੀਂ ਸੂਰਜ ਉਗਦੇ ਦੇ ਦਰਸ਼ਨ ਕਰਾਵਾਂਗੇ। ਕਿਆ ਬਾਤ ਹੈ ਜੀ। ਜੀ, ਬ੍ਰੇਕਫਾਸਟ ਰੈਡੀ ਆ। ਨਾਲ ਨਾਲ ਬ੍ਰੇਕਫਾਸਟ ਚੱਲ ਰਿਹਾ, ਨਾਲ ਨਾਲ ਬਾਣੀ। ਲਓ ਜੀ, ਹੁਣ ਬਕਰੇਸੀ ਤੋਂ ਚਾਲੇ ਪਾਤੇ ਆ ਤੇ ਹੁਣ ਜਾਵਾਂਗੇ ਥੱਲੇ ਪੁਲਗਾ, ਪੁਲਗਾ ਤੋਂ ਮਨੀਕਰਨ ਸਾਹਿਬ। ਤੇ ਟਰੈਕ ਦੀ ਸਮਾਪਤੀ ਅੱਜ। ਆ ਜਾਓ, ਆ ਜਾਓ ਜੀ, ਆ ਜਾਓ। ਚੜ੍ਹਾਈਆਂ ਤੋਂ ਹੁਣ ਉਤਰਾਈਆਂ ਵੱਲ ਨੂੰ, ਤੇ ਉਤਰਾਈਆਂ ਵੀ ਖਤਰਨਾਕ। ਪਰ ਦ੍ਰਿਸ਼ ਬਹੁਤ ਖੂਬਸੂਰਤ। ਤੇ ਇੱਧਰ ਪੰਛੀਆਂ ਦੀ ਚਿਲਚਿਲਾਹਟ, ਚਿਰੜ ਚਿਰੜ। ਇਹ ਸਾਥੀ ਆ ਰਹੇ ਮਗਰ।
ਬਸ ਆ ਮੈਨੂੰ ਸੈਂਡ ਕਰ ਇਹ ਆਪਾਂ ਕਿੱਥੋਂ ਕਿੱਥੋਂ ਉਤਰੇ ਆ?
ਇਹ ਆਪਾਂ ਉਤਰੇ ਆ ਬਿਸਕੇਰੀ।
बिस्केरी। दोस्तों, आज है तारीख 1 और हम बिस्केरी से नीचे की तरफ उतर रहे हैं, पुलगा की तरफ।
ਲੋ ਜੀ, ਸਟੀਕ ਉਤਰਾਈ ਤੋਂ ਬਾਅਦ ਥੱਲੇ ਥੋੜਾ ਜਿਹਾ ਮੈਦਾਨ, ਬਹੁਤ ਖੂਬਸੂਰਤ ਸਥਾਨ ਹੈ। ਥੋੜੇ ਜਿਹੇ ਪੈਰ ਸਲਿੱਪਰੀ ਹੁੰਦੇ ਆ, ਕਿਉਂਕਿ ਜਿਹੜਾ ਘਾਹ ਥੋੜਾ ਜਿਹਾ ਸੁੱਕਿਆ ਹੋਇਆ, ਉਹ ਪੈਰ ਸਲਿੱਪਰੀ ਕਰ ਦਿੰਦਾ। ਦੇਖੋ, ਘਾਹ ਦਾ ਕਿੱਡਾ ਸੋਹਣਾ ਮੈਦਾਨ ਹੈ ਬਣਿਆ ਹੋਇਆ, ਤੇ ਉਹ ਸਾਹਮਣੇ ਚਾਹ ਪੀਣ ਲਈ ਇੱਕ ਪੁਆਇੰਟ ਬਣਿਆ ਹੋਇਆ। ਹੁਣ ਸਾਰੇ ਇੱਕ ਵਾਰੀ ਬੈਠ ਕੇ ਇੱਥੇ ਚਾਹ ਪੀਵਾਂਗੇ, ਫਿਰ ਉਸ ਤੋਂ ਅੱਗੇ ਅੱਗੇ ਦੇ ਚਾਲੇ ਪਾਵਾਂਗੇ। ਤੇ ਇੱਕ ਬਾਈ ਅੱਗੇ ਚਲਾ ਗਿਆ ਗਾਈਡ, ਇੱਕ ਇਹ ਰਿਹਾ ਡੋਗਰਾ, ਇੱਕ ਬਾਈ ਹਜੇ ਪਿੱਛੇ ਜਿਹੜੇ ਸਾਥੀ ਆ ਰਹੇ ਆ ਉਹਨਾਂ ਦੇ ਨਾਲ ਆ ਰਿਹਾ। ਆਹ ਇੱਕ ਛੋਟੀ ਜਿਹੀ ਵੈਲੀ ਟਾਈਪ ਦੇ ਵਿੱਚ ਬਣੀ ਹੋਈ ਹੈ ਜਗ੍ਹਾ, ਬਹੁਤ ਸੋਹਣੀ ਹੈ। ਇਹਦੇ ਵਿੱਚ ਜਦੋਂ ਬੋਲਦੇ ਆ, ਆਵਾਜ਼ ਬਹੁਤ ਸੋਹਣੀ ਗੂੰਜਦੀ ਆ। ਸੁੱਖੇ, ਸੁੱਖੇ, ਆ ਰਹੀ ਆਵਾਜ਼ ਗੂੰਜ ਗੂੰਜ ਕੇ? ਬੋਲੇ ਸੋ ਨਿਹਾਲ। ਪਹਾੜਾਂ ਤੋਂ ਉਤਰਦੇ ਹਾਂ। ਜਿਹੜੀ ਆਪਣੇ ਪੰਜਾਬ 'ਚ ਸਿੱਧ ਪੱਧਰੀ ਖੇਤੀ ਕਰਦੇ ਆ, ਆਹ ਹੈ ਹਿਮਾਚਲ ਦੀ ਖੇਤੀ ਤੇ ਖੇਤੀ ਦੇ ਟਰੈਕਟਰ। ਸਮਾਂ ਤੇ ਜਿਹੜਾ ਮਾਹੌਲ ਤੇ ਵਾਤਾਵਰਨ ਤੇ ਸਹੂਲਤਾਂ ਹਰ ਏਰੀਏ ਦੇ ਹਿਸਾਬ ਨਾਲ ਬਦਲਦੀਆਂ ਰਹਿੰਦੀਆਂ।
ਇੱਧਰ ਹੀ ਲੰਘ ਜਾਓ, ਉਹਦਾ ਕੰਮ ਔਖਾ ਹੈ। ਆਪਾਂ ਉਧਰ ਉੱਪਰੋਂ ਵਾਲਾ ਵਧੀਆ ਸੀ।
ਉੱਪਰ ਵਾਲਾ ਆਉਣਾ ਸੀ ਤਾਂ ਵਾਲਾ।
ਆਪਾਂ ਗਲਤ ਲੈ ਲਿਆ ਇੱਥੋਂ।
ਹਾਂ।
ਇੱਥੇ ਤੰਗ ਜਿਹਾ ਹੋ ਕੇ ਲੰਘਣਾ ਪਊ। ਸੁੱਤੋ ਕੰਮ ਹੈ ਸੁੱਤੋ।
ਰਸਤਾ ਤਾਂ ਉੱਪਰ ਬਰਫ਼ ਤੇ ਵੀ ਆਇਆ ਸੀ ਖਤਰਨਾਕ, ਪਰ ਆਹ ਰਸਤਾ ਉਸ ਤੋਂ ਵੀ ਖਤਰਨਾਕ ਲੱਗ ਰਿਹਾ। ਹੌਲੀ ਹੌਲੀ ਪੈਰ ਪੁੱਟਦੇ ਜਾਵਾਂਗੇ ਇਸੇ ਰਾਹ ਤੋਂ ਦੀ। ਚੱਲ ਆਦੀ ਬਾਈ, ਉਹ ਪਾਣੀ ਭਰ ਲਓ ਯਾਰ, ਪਾਣੀ। ਬਾਈ, ਪਾਣੀ ਭਰ ਲਓ। ਬਰਫ਼ ਪਿਘਲ ਪਿਘਲ ਕੇ ਆਉਂਦੀ ਹੈ ਤੇ ਉਹ ਸੁੱਖਾ ਜੀ ਪਾਣੀ ਭਰਦੇ ਆ। ਮੈਂ ਵੀ ਪਹੁੰਚ ਕੇ ਦਵਾ ਦਵ ਫਿਰ ਪਾਣੀ ਭਰਾਵਾਂ, ਫਿਰ ਅੱਗੇ ਤੁਰਨ ਵਾਲੇ ਬਣੀਏ ਤਾਂ ਜੋ ਸਮੇਂ ਸਿਰ ਪਹੁੰਚ ਸਕੀਏ। ਤੇ ਆਹ ਦੇਖੋ ਸ਼ੇਰਪਾ, ਇਹ ਨਿੱਕੇ ਜਿਹੇ ਰਾਹ ਤੋਂ ਦੀ। ਆਓ ਚੱਕੋ ਜੀ, ਉਹ ਟੱਪ ਗਿਆ। ਅਸੀਂ ਇੱਧਰ ਦੀ ਜਾਵਾਂਗੇ ਤੇ ਆ ਸ਼ੇਰਪਾ ਇਸ ਰਸਤੇ ਤੋਂ ਜਾ ਰਿਹਾ। ਦੇਖੋ, ਇਹ ਲੋੜ ਕਾਢ ਦੀ ਮਾਂ। ਹਾਏ ਹਾਏ, ਕਿਆ ਖੂਬਸੂਰਤ ਪੰਛੀ ਹੈ, ਵਾਈਟ ਕੈਪਡ। ਬਾਈ ਜੀ, ਪਰਲੇ ਰਾਹ ਤੋਂ ਦੀ ਆਓ, ਉਧਰਲੇ ਫੱਟੇ ਤੇ ਕਾਮਯਾਬ ਹੈ। ਹਾਏ ਹਾਏ, ਮੈਂ ਫੋਟੋ ਖਿੱਚਣੀ ਸੀ, ਨਿਕਲ ਗਈ। ਜਿਹੜੀ ਬਰਫ਼ ਉੱਪਰੋਂ ਪਿਘਲਦੀ ਹੈ, ਉਹਨਾਂ ਦੇ ਵਹਿਣ ਝਰਨਿਆਂ ਦੇ ਰੂਪ 'ਚ ਆਉਂਦੇ ਆ ਤੇ ਕਈ ਇਸ ਤਰ੍ਹਾਂ ਇਹਨਾਂ ਦੇ ਆਪਦੇ ਨਾਲੇ ਬਣਾ ਕੇ ਉਹਨਾਂ ਨੂੰ ਵਧੀਆ ਰੂਪ ਦਿੱਤਾ ਜਾਂਦਾ ਵੀ ਉਹ ਇੱਕ ਜਗ੍ਹਾ ਤੇ ਹੀ ਉਸ ਤਰੀਕੇ ਨਾਲ ਚੱਲਣ। ਕਲ ਕਲ ਕਰਦਾ ਪਾਣੀ, ਸਾਫ਼, ਬਿਲਕੁਲ ਸਾਫ਼ ਪਾਣੀ। ਤੇ ਝਰਨੇ ਦੀ ਸ਼ਕਲ ਲਊਗਾ ਅੱਗੇ ਜਾ ਕੇ। ਤਿੰਨ ਚਾਰ ਰਲ ਕੇ ਚੰਗਾ ਵਧੀਆ ਝਰਨਾ ਬਣਾਉਣਗੇ ਵੱਡਾ। ਤੇ ਆਹ ਰਸਤਾ ਹੈ ਟਰੈਕਿੰਗ ਦਾ, ਜਿਹੜਾ ਖਤਰਨਾਕ ਪੂਰਾ। ਪਹਿਲਾਂ ਜਿਵੇਂ ਚੜ੍ਹਾਈ ਚੜ੍ਹਦੇ ਸੀ, 70 ਡਿਗਰੀ ਦੀ ਸਟੀਕ ਚੜ੍ਹਾਈ ਸੀ, ਤੇ ਮੇਰੇ ਹਿਸਾਬ ਨਾਲ ਜਿਹੜੀ ਉਤਰਾਈ ਸੀ ਉਹ 80 ਡਿਗਰੀ ਦੀ ਸਟੀਕ ਢਲਾਣ ਸੀ ਜਮਾਂ ਬਿਲਕੁਲ। ਤੇ ਹੁਣ ਇੱਥੇ ਥੋੜ੍ਹਾ ਸਮਾਂ ਆਰਾਮ ਕਰਨ ਦਾ, ਬਾਕੀ ਸਾਥੀਆਂ ਨੂੰ ਉਡੀਕਾਂਗੇ। ਆਹ ਅਗਲੇ ਸਾਥੀ ਬੈਠੇ ਆ।
Pine tree.
ਹਾਂ, ਇਹ ਪਹਾੜਾਂ ਵਾਸਤੇ ਸਪੈਸ਼ਲੀ ਜਾਣਨਗੇ ਘੱਟ। ਹਾਂ, ਆਪਣੇ ਵੀ ਲਿਆਉਣ ਲੱਗ।
ਉਹ ਪੁਲ ਤੋਂ ਦੀ ਪੁਲ ਬਣ ਰਿਹਾ ਉੱਥੇ, ਜਿੱਥੇ ਆਰਜੀ ਤੇ ਫੱਟੇ ਲਾਏ ਹੋਏ ਸੀਗੇ। ਉੱਥੋਂ ਹੁਣ ਬਸ ਅੱਗੇ 10 ਤੋਂ 15 ਮਿੰਟ ਦਾ ਰਾਹ ਹੈ। ਬਾਕੀ ਸਾਥੀ ਸਾਡੇ ਉਧਰੋਂ ਆ ਰਹੇ ਆ ਉੱਪਰ ਤੋਂ। ਪਹਾੜਾਂ 'ਚ ਜਿੱਥੇ ਆਪਾਂ ਕੁਦਰਤੀ ਨਾਲੇ ਦੇਖੇ ਆ, ਉੱਥੇ ਨਾਲ ਨਾਲ ਹਾਈਡਰੋ ਪ੍ਰੋਜੈਕਟ ਦੀਆਂ ਪਾਈਪਾਂ ਪਾਈਆਂ ਹੋਈਆਂ ਥੱਲੇ ਨੂੰ। ਇੱਕ ਇੱਧਰਲੀ ਪਾਸੇ ਹੈ, ਇੱਕ ਇੱਧਰ। ਇਹ ਪੁਲਗਾ ਨਾਲਾ ਜਿਹੜਾ ਪਿੱਛੇ ਟੱਪ ਗਏ ਸੀ ਆਪਾਂ, ਉਸ ਤੋਂ ਇਕੱਠਾ ਕਰਕੇ ਪਾਣੀ ਇਹਨਾਂ ਪਾਈਪਾਂ ਰਾਹੀਂ ਹਾਈਡਰੋ ਪ੍ਰੋਜੈਕਟ ਜਿਹੜਾ ਚਲਾਇਆ ਜਾਂਦਾ ਤੇ ਬਿਜਲੀ ਪੈਦਾਵਾਰ ਲਈ ਵੀ ਵਰਤਿਆ ਜਾਂਦਾ।
ਪਾਣੀ ਝਰਨੇ ਤੋਂ ਲਿਆ ਜਾਂਦਾ ਸਿੱਧਾ?
ਹਾਂਜੀ।
ਤੇ ਜਾ ਕੇ ਸ਼ਹਿਰ ਨੂੰ
ਇਹ ਉੱਪਰ ਹਾਈਡਰੋ ਪ੍ਰੋਜੈਕਟ ਬਣਾਏ ਹੋਏ ਆ। ਨਾਲੇ ਤੋਂ ਪਾਣੀ ਇਕੱਠਾ ਕੀਤਾ ਹੋਇਆ ਸਾਰਾ। ਪੁਲਗਾ ਨਾਲਾ ਜਿਹੜਾ ਨਾਲਾ ਟੱਪ ਕੇ ਆਏ ਆਪਾਂ, ਉਹ ਪੁਲਗਾ ਨਾਲਾ ਸੀ।
ਹਾਂ ਹਾਂ ਮਤਲਬ ਉੱਥੇ ਕੋਈ ਜਗ੍ਹਾ ਬਣਾਈ ਹੋਈ ਜਿੱਥੋਂ ਇਹ ਭਰ ਰਿਹਾ ਹੈ।
ਉਹ ਜਗ੍ਹਾ ਬਣਾ ਕੇ ਇਹ ਭਰ ਕੇ ਫੇਰ ਥੱਲੇ ਜਾਂਦਾ ਹੈ।
ਇਹ ਸ਼ਹਿਰ ਨੂੰ ਸਪਲਾਈ ਦਿੰਦੇ ਅੱਗੇ?
ਸ਼ਹਿਰ ਨੂੰ ਵੀ ਸਪਲਾਈ ਹੁੰਦੀ ਹੈ ਤੇ ਮੇਰੇ ਹਿਸਾਬ ਨਾਲ ਤਾਂ ਇਹ ਹੈਗਾ ਹਾਈਡਰੋ ਪ੍ਰੋਜੈਕਟ ਬਿਜਲੀ ਪੈਦਾਵਾਰ।
ਇਹ ਬਿਜਲੀ ਪੈਦਾ
ਹਾਈਡਰੋ ਪ੍ਰੋਜੈਕਟ ਜ਼ਿਆਦਾ ਤਾਂ ਬਿਜਲੀ ਪੈਦਾਵਾਰ ਵਾਸਤੇ ਵਰਤੇ ਜਾਂਦੇ ਆ। ਨਹੀਂ, ਇਕੱਲੇ ਸ਼ਹਿਰ ਨੂੰ ਸਪਲਾਈ ਦੇਣੀ ਹੋਵੇ ਤਾਂ ਉਹ ਤਾਂ ਥੱਲੇ ਵੀ ਇੱਕ ਝੀਲ ਬਣੀ ਹੋਈ ਹੈ, ਸਪਲਾਈ ਤਾਂ ਫਿਰ ਉੱਥੋਂ ਵੀ ਦਿੱਤੀ ਜਾ ਸਕਦੀ ਹੈ। ਇਹ ਵੀ ਹੋ ਸਕਦਾ ਵੀ ਸਾਫ਼ ਪਾਣੀ ਜਿਹੜਾ ਸਿੱਧਾ ਆਉਂਦਾ ਇਹ ਹਾਂ, ਇਹ ਉੱਥੇ ਲਿਆ ਕੇ ਇਕੱਠਾ ਕੀਤਾ ਜਾਂਦਾ ਹੈ।
ਝੀਲ ਚ ਇਕੱਠਾ ਹੁੰਦਾ ਸਾਰੇ ਪਾਸੇ।
ਉੱਥੇ ਗਾਂਹ ਫਿਰ ਉਹ ਡੈਮ ਬਣਿਆ ਹੋਇਆ ਜਿਹੜਾ
ਨਾਲ ਕੋਈ ਲਿੰਕ ਨਹੀਂ ਹੈਗਾ।
ਬਸਰੇਣੀ ਬਰਸੈਨੀ ਡੈਮ। ਇਹ ਕਿਰਨ ਦੇ ਨਾਮ ਉਹ ਜਿਹੇ ਆ। ਪਹਿਲਾਂ ਸੀਗਾ Biskeri, ਹੁਣ ਬਸਰੇਣੀ ਕਿ ਬਰਸੇਨੀ, ਫਿਰ ਉਹੀ ਰਹਿ ਗਿਆ ਕੰਮ।
ਚੰਗਾ ਖਰਚ ਕੀਤਾ, ਪਾਈਪਾਂ ਪੂਪਾਂ ਚੰਗੀਆਂ ਪਾ ਕੇ। ਆਹ ਦੇਖੋ, ਕਸ਼ਮੀਰ ਚ ਅੱਤਵਾਦੀ ਇੱਕ ਟਰੇਸ ਕੀਤਾ, ਇਹ ਜਾ ਰਿਹਾ ਆਪਦਾ ਸਾਰਾ ਅਸਲਾ ਐਮੂਨੀਸ਼ਨ ਲੈ ਕੇ।
ਉਹ ਦੇਖੋ ਪਿੱਛੇ ਮਾਰੇ ਵੱਡਾ ਭਰਿਆ ਬੈਗ ਆ ਇਹਦੇ ਕੋਲ।
ਹਾਂ, ਪਿੱਛੇ ਇੱਕ ਆ, ਦੇਖੋ, ਅਸੀਂ ਬਹੁਤ ਮੁਸ਼ਕਲ ਨਾਲ ਕਵਰ ਕਰ ਰਹੇ ਹਾਂ ਇਹਨੂੰ। ਇਹ ਕਿਵੇਂ ਭੱਜਾ ਜਾ ਰਿਹਾ, ਸਾਡੀ ਗੱਲ ਦਾ ਜਵਾਬ ਨਹੀਂ ਦਿੰਦਾ।
ਸਾਡੀ ਜਾਨ ਮਾਲ ਨੂੰ ਵੀ ਖਤਰਾ ਹੋ ਸਕਦਾ ਹੈ। ਇਹ ਵੀਡੀਓ ਜਦੋਂ ਤੁਹਾਡੇ ਤੱਕ ਪਹੁੰਚ ਗਈ, ਸਰਕਾਰ ਤੱਕ ਪਹੁੰਚਾ।
ਦੱਸ ਬਾਈ, ਦੱਸ ਕਿੱਧਰ ਨੂੰ ਜਾ ਰਿਹਾ ਤੂੰ? ਬਾਈ, ਕੌਣ ਆ ਤੂੰ? ਕਿਹੜੀ ਜਗ੍ਹਾ ਤੇ ਜਾਣਾ ਹੈ? ਇਹਨੂੰ ਰੋਕੋ ਮਾੜਾ ਜਿਹਾ ਅੱਤਵਾਦੀ ਨੂੰ।
ਪੱਤਰਕਾਰ ਦਾ ਸਾਹ ਫੁੱਲ ਗਿਆ ਮਗਰ ਮਗਰ।
ਪੱਤਰਕਾਰ ਦਾ ਸਾਹ ਫੁੱਲ ਗਿਆ, ਅੱਤਵਾਦੀ ਨੂੰ ਕੋਈ ਫਰਕ ਨਹੀਂ ਪਿਆ। ਵੇਖੋ ਕਿੰਨੀ ਤੇਜ਼ੀ ਨਾਲ ਭੱਜ ਗਿਆ ਉਹ। ਇਹ ਬਣੇ ਹੋਏ ਰੈਸਟੋਰੈਂਟ, ਕੈਫੇ, ਟੈਂਟ ਹਾਊਸ, ਬਹੁਤ ਸੋਹਣਾ ਨਜ਼ਾਰਾ ਹੈ। ਇੱਥੇ ਜ਼ਿਆਦਾਤਰ ਇਰਾਨੀ ਤੇ ਬਾਹਰਲੇ ਦੇਸ਼ਾਂ ਦੇ ਅੰਗਰੇਜ਼ ਆ, ਉਹ ਬੈਠੇ ਸਾਹਮਣੇ ਨਜ਼ਾਰੇ ਲੈ ਰਹੇ ਆ। ਇੱਥੇ ਲੁਤਫ ਲੈਣ ਆਉਂਦੇ ਜ਼ਿੰਦਗੀ ਦਾ ਇਹਨਾਂ ਵਾਦੀਆਂ 'ਚ। ਇਹ ਨਾਲ ਦੇ ਸਾਥੀ ਕਹਿ ਰਹੇ ਸੀ, ਜਿਵੇਂ ਜਿਵੇਂ ਥੱਲੇ ਆਏ ਆ, ਉਵੇਂ ਉਵੇਂ ਥੋੜ੍ਹੀ ਜਿਹੀ ਹਵਾ ਦਾ ਫਰਕ ਪੈ ਗਿਆ।
ਬਾਕੀ ਦਾ ਵੀ ਪੈ ਗਿਆ ਬਾਈ ਫਰਕ।
ਇਹੀ ਚੀਜ਼ ਹੈ। ਹਾਂਜੀ।
ਸਮੋਕਿੰਗ ਦਾ ਫਰਕ ਵੀ ਹੈਗਾ।
ਸਮੋਕਿੰਗ ਇੱਥੇ ਫਿਰ ਇਹ ਫਿਰ ਕੰਮ ਜਿਹੜੇ ਇਰਾਨੀ ਲੋਕ ਆਉਂਦੇ ਜ਼ਿਆਦਾ, ਉਹ ਇਹਨਾਂ ਕੰਮਾਂ ਲਈ ਆਉਂਦੇ ਆ। ਇਹਨਾਂ ਕੰਮਾਂ ਲਈ ਕਸੌਲ ਮਸ਼ਹੂਰ ਜ਼ਿਆਦਾ ਹੋਇਆ ਹੋਇਆ, ਜਿਹੜਾ ਕਿ ਪੰਜਾਬ ਨੂੰ ਹਾਂ, ਜਿਹੜਾ ਕਿ ਪੰਜਾਬ ਨੂੰ ਨਿੰਦਦੇ ਆ ਵੀ ਪੰਜਾਬ ਨਸ਼ਾ ਲੈ ਕੇ ਆਉਂਦਾ ਹੈ, ਤੇ ਨਸ਼ਾ ਤਾਂ ਇੱਥੇ ਸਿਰਾ, ਜਿਹੜਾ ਸਾਰੀ ਦਿਹਾੜੀ ਸੁਲਫਾ ਸੂਟਾ ਚੱਲਦਾ ਹੈ, ਉਹਦੇ ਨਾਲ ਵੀ ਹੋ ਜਾਂਦਾ ਹੈ।
ਸੇਬਾਂ ਦੇ ਬਾਗ ਜੀ।
ਆਹ ਲਓ ਜੀ, ਇਹ ਜਿੱਥੋਂ Government of Himachal Pradesh, Irrigation Public Health Department, Hydrology Project 2, snow gauge, Kheer Ganga, district Kullu. ਲਓ ਜੀ, ਇੱਥੋਂ ਕਿਸੇ ਪਾਸਿਓਂ ਖੀਰ ਗੰਗਾ ਦੀ ਚੜ੍ਹਾਈ ਵੀ ਚੜ੍ਹਦੀ ਹੈ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਇੱਥੋਂ ਰਸਤਾ ਇੱਕ ਖੀਰ ਗੰਗਾ ਨੂੰ ਨਿਕਲ ਜਾਂਦਾ ਹੈ। ਹਾਂਜੀ, ਇਹ ਸਾਡੇ ਸੁੱਖਾ ਭਾਜੀ ਤੇ ਇਹ ਸਾਡੇ ਆਦੀ ਭਾਜੀ। ਪਿੰਡ ਪੁਲਗਾ ਤੇ ਸੇਬਾਂ ਦੀ ਖੇਤੀ ਤੇ ਆ ਪਿੰਡ ਨੂੰ ਜਾਂਦਾ ਰਾਹ। ਹੁਣ ਸੜਕ ਤੇ ਜਾ ਕੇ ਰੁਕਾਂਗੇ, ਉੱਥੇ ਕੁਛ ਨਾ ਕੁਛ ਖਾ ਪੀ ਕੇ ਅੱਠ ਬੰਦੇ ਨਿਕਲਾਂਗੇ ਮਨੀਕਰਨ ਸਾਹਿਬ ਲਈ, ਬਾਕੀ ਬੰਦੇ ਇੱਥੇ ਫਿਰ ਦੂਜੇ ਬੰਦਿਆਂ ਦੀ ਵੇਟ ਕਰਨਗੇ। ਤੇ ਇਹ ਦੇਖੋ ਸਾਰੇ ਹੋਮ ਸਟੇ ਵਗੈਰਾ।
ਗ੍ਰਾਮ ਪੰਚਾਇਤ ਬਰਸ਼ੈਣੀ, ਇਸ ਤੋਂ ਅਗਲਾ ਪਿੰਡ ਹੈ ਬਰਸ਼ੈਣੀ ਦਾ। ਇਸ ਤੋਂ ਅਗਲਾ ਪਿੰਡ ਹੈ ਬਰਸ਼ੈਣੀ। ਇਹ ਪੁਲਗਾ। ਮਾਸਟਰ ਜੀ, ਤੁਹਾਡਾ ਸਕੂਲ ਆ ਗਿਆ ਜੀ। ਮਾਸਟਰ ਜੀ, ਤੁਹਾਡਾ ਸਕੂਲ ਆ ਗਿਆ, ਰਾਜਕੀ ਪ੍ਰਾਰੰਭਿਕ ਪਾਠਸ਼ਾਲਾ ਪੁਲਗਾ, ਕੁੱਲੂ। ਇਹ ਮਾਸਟਰ ਜੀ ਹੁਣ ਫੋਟੋ ਕਰਨਗੇ। ਇਹ ਨਿੱਕੇ ਨਿੱਕੇ ਬੱਚੇ ਪੜ੍ਹਾਈਆਂ ਕਰ ਰਹੇ ਆ। ਇਹ ਸਕੂਲ ਬਣਿਆ ਕਵਰ ਕਰਕੇ ਪਲਾਈ ਬੋਰਡ ਦੇ ਨਾਲ, ਪਤਲੀ ਪਲਾਈ ਲਾਈ ਹੋਈ ਆ ਵੀ ਠੰਡ ਤੋਂ ਬਚਾਅ ਵਾਸਤੇ। ਇਹ ਦੇਖੋ, ਕਲਾਕਾਰੀ ਵਾਕਈ ਬਹੁਤ ਸੋਹਣੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਦੇਖੋ ਜੀ, ਕਿਆ ਖੂਬਸੂਰਤ। ਬਹੁਤ ਸੋਹਣਾ। ਲਓ ਜੀ, ਪੁਲਗਾ। ਹਾਂਜੀ। ਹਾਂਜੀ, ਠੀਕ ਹੈ ਜੀ। मणिकर्ण गुरु। आप बाद में आओगे?
ਦੋ ਬੰਦੇ ਨਹੀਂ ਜਾ ਸਕਦੇ?
ਠੀਕ ਹੈ ਜੀ। ਲਓ ਜੀ, ਸਾਡੀ ਗੱਡੀ ਆ ਗਈ ਆ ਤੇ ਆਪਾਂ ਬਹਿਣ ਲੱਗੇ ਆ। ਖੋਲੋ। ਆ ਗਿਆ ਭਰਾਵਾ, ਆ ਗਿਆ। ਆ ਉਡੀਕੀ ਜਾਂਦਾ ਫੋਨ ਨੂੰ। ਜਲਦੀ ਮੈਨੂੰ ਫੋਨ ਦੇ, ਜਲਦੀ ਮੈਨੂੰ ਫੋਨ ਦੇ। ਖੋਲੀ ਚੁੱਕੇ ਬੜੀ।
ਲੈ ਲੈ ਹੱਥ ਜੋ।
ਨਹੀਂ ਲੈ ਕੇ ਆਉਂਦਾ।
ਆ ਵੇ ਚਲੇ ਆ ਖੀਰ ਗੰਗਾ ਵਾਲੇ ਆ। ਹਨਾ ਜੀ? ਆ ਖੀਰ ਗੰਗਾ ਵਾਲੇ ਆ ਮੈਂ ਕਿਹਾ। ਖੀਰ ਗੰਗਾ ਨੇੜੇ ਆ? ਨੇੜੇ ਨਹੀਂ ਹੈਗਾ।
ਪੁਲਗਾ ਡੈਮ। ਇਹ ਸੀ ਪੁਲਗਾ ਡੈਮ।
ਅਸੀਂ 11 ਵਜੇ ਚੱਲ ਕੇ ਸ਼ਾਮ ਨੂੰ 6 ਵਜੇ ਆ ਗਏ ਸੀਗੇ।
ਤੇ ਇੱਥੋਂ ਖੀਰ ਗੰਗਾ ਦੀ ਜਿਹੜੀ ਚੜ੍ਹਾਈ ਹੈ, ਟਰੈਕਿੰਗ ਵੀ ਸ਼ੁਰੂ ਹੁੰਦੀ ਹੈ। ਉਹ ਵੀ ਐਂ ਚੋਟੀਆਂ ਨਾਲ ਮੱਥਾ ਮਾਰ ਕੇ, ਮੱਥਾ ਲਾ ਕੇ ਵਾਪਸ ਮੁੜਦੇ ਆ, ਜਿਵੇਂ ਅੱਜ ਅਸੀਂ ਮੁੜੇ ਆ।
ਕਿਹਾ ਵੀ ਇੱਥੇ ਇਹੋ ਜਿਹੀਆਂ ਛੁੱਟੀਆਂ ਮਿਲਦੀਆਂ ਕਰਾਏ।
ਵਧੀਆ ਹੈ।
ਆ ਗਏ ਆ ਵਾਪਸ। ਹੁਣ ਆ ਨਿਕਲਦੀ ਆ ਲੱਤਾਂ, ਲੱਤਾਂ ਹੁਣ ਕੀ ਆ, ਭੂਆ ਭੂਆ ਕਰਦੀਆਂ।
ਇਹ ਇੱਕ ਗੱਲ ਵੇਖ ਤੂੰ, ਇੱਕ ਨੰਬਰ ਡੇ 1 ਤੋਂ ਲੈ ਕੇ ਡੇ ਐਂਡ ਤੱਕ ਇਹ ਬੰਦੇ ਮੂਹਰੇ ਰਹੇ ਤੇ ਮੂਹਰੇ ਹੀ ਵਾਪਸ ਆਏ ਆ, ਹਨਾ?
ਇੰਨੀ ਦੁਕਾਨ ਤਾਂ ਉੱਥੋਂ ਨਹੀਂ ਹੋਏਗੀ। ਹੈ ਬਾਈ, ਇੰਨੀ ਦੁਕਾਨ ਤਾਂ ਉੱਥੇ ਨਹੀਂ ਹੋਣੀ ਜਿੰਨੀ ਇੱਥੇ ਕਰਤੀ।
ਹਾਂਜੀ,
ਆਹੋ।
ਆਪਣੀ ਚੱਲ ਯਾਰ ਥੱਲੇ
ਤੇ ਸਾਡਾ ਜਿਹੜਾ ਟਰੈਕ ਸੀਗਾ ਮਣੀਕਰਨ, ਅਸੀਂ ਪਹਿਲੇ ਦਿਨ ਆਏ ਸੀਗੇ ਮਣੀਕਰਨ ਤੋਂ, ਅਗਲੇ ਦਿਨ ਕਸੌਲ, ਕਸੌਲ ਤੋਂ ਸਟਾਰਟ ਕੀਤਾ ਸੀ। ਕਸੌਲ ਤੋਂ ਗਏ ਸੀਗੇ ਗ੍ਰਾਹਣ, ਜਿਹਨੂੰ ਗ੍ਰਹਿਣ ਗ੍ਰਹਿਣ ਕਰੀ ਗਏ, ਗ੍ਰਾਹਣ ਪਿੰਡ, ਗ੍ਰਾਹਣ ਤੋਂ ਮਿੰਥਾਜ, ਮਿੰਥਾਜ ਤੋਂ ਨਗਾਰੂ,
ਨਗਾਰੂ।
ਨਗਾਰੂ ਤੋਂ ਬਿਸਕੇਰੀ,
ਨਹੀਂ ਨਗਾਰੂ, ਨਗਾਰੂ ਤੋਂ ਫਿਰ ਅੱਜ ਚੱਲੇ
ਪਹਿਲਾਂ ਆਇਆ ਜੀ।
ਬਿਸਕੇਰੀ, ਬਿਸਕੇਰੀ ਤੋਂ ਅੱਜ ਤੁਰੇ
ਬਿਸਕੇਰੀ, ਪੁਲਗਾ ਆਏ ਸੀ, ਪੁਲਗਾ ਤੋਂ ਆ ਗਏ ਬਿਸਕੇਰੀ ਵਾਲਾ, ਬਿਸਕੇਰੀ ਤੇ ਇੱਥੇ ਆ ਕੇ ਹੁਣ ਅਸੀਂ
ਬਿਰਸ਼ਾਨੀ ਵਾਲਾ ਡੈਮ।
ਆ ਹੌਲਾ ਆ ਬਾਈ ਯਾਰ।
ਬਰਸ਼ੈਣੀ ਡੈਮ ਤੋਂ ਹੁੰਦੇ ਹੋਏ ਵਾਪਸ ਪਹੁੰਚੇ ਹਾਂ।
ਇਹ ਸਹੀ ਬਾਈ, ਉਹ ਲਗਾ ਬਾਬਾ।
ਇਹ ਸਹੀ ਪ੍ਰੈਸ਼ਰ ਆ। ਫੋਨ ਫਾਨ ਹੈਗੇ
ਠੀਕ ਹੈ ਜੀ, ਸਾਡਾ ਇਹ ਟੂਰ ਹੋਇਆ ਹੁਣ, ਟਰੈਕ ਹੋਇਆ ਸਕਸੈਸਫੁਲ, ਤੇ ਧੰਨਵਾਦ ਸਾਰਿਆਂ ਦਾ।
ਸਕਸੈਸਫੁਲ। ਆਪਾਂ ਚੱਲੀਏ ਅੰਦਰ।
ਚਲੋ ਜੀ, ਹੁਣ ਕਰੀਏ ਇਸ਼ਨਾਨ।
ਜਦੋਂ ਆਉਣਗੇ ਦੇਖੀ ਖਬਰਾਂ ਕਦੋਂ ਆਉਣਗੇ।
ਠੀਕ ਹੈ ਜੀ, ਬਾਏ ਬਾਏ।
ਆਫਰੀ ਹੈ।
ਲਓ ਜੀ, ਗੁਰਦੁਆਰਾ ਮਣੀਕਰਨ ਸਾਹਿਬ ਤੋਂ
ਉਹ ਯਾਰ ਮੈਨੂੰ ਬਾਅਦ ਚ ਸਟਾਰਟ ਕਰਾਂਗੇ ਹੁਣ ਮੂਡ ਦਿਮਾਗ ਨਹੀਂ ਹੈਗਾ ਇਹੋ ਜਿਹਾ ਲੱਗਣਾ।
ਬਿਲਕੁਲ ਤਰੋ ਤਾਜ਼ਾ ਹੋ ਕੇ ਦੁਬਾਰਾ ਘਰ ਨੂੰ ਵਾਪਸੀ ਕਰਨ ਲੱਗੇ ਹੁਣ।
ਤੇ ਜਿਵੇਂ ਤੇਰਾ ਦਿਲ ਕਰਦਾ ਕਰਦੇ, ਪੁਰਾਣੀ ਤਾਂ ਹੋਣੀਆਂ ਨੇ, ਪੁਰਾਣੀਆਂ ਟੰਗੀਆਂ ਜਾਣੀਆਂ ਹੀ ਨਹੀਂ ਗੀਆਂ। ਉਹਦਾ
ਤੇ ਸਾਰੇ ਵੀਰ, ਬਾਈ ਦੀਪ, ਸੁੱਖਾ ਭਾਜੀ ਐਂਡ ਬਾਈ ਗਿੱਲ
ਨਹੀਂ ਨਹੀਂ, ਉਹਦੇ ਚ ਬਕਸਾ ਖੋਲਣਾ ਪੈਣਾ ਤੇਰਾ, ਜਿਹੜਾ ਬਕਸਾ ਇੱਕ ਤੁਹਾਨੂੰ ਮੈਂ ਲਾਇਆ ਬੜਾ ਤੇ ਕੱਢਣਾ ਪੈਣਾ ਇੱਕ ਪਲਾਈ, ਫਿਰ ਟੰਗੀਆਂ ਜਾਣਗੀਆਂ ਸਿੱਧੀਆਂ ਲੰਮੀਆਂ ਲੰਮੀਆਂ।
ਵਾਪਸ ਚੱਲੇ ਆ।
ਜਿਵੇਂ ਤੂੰ ਟੰਗਦਾ ਤੈਅ ਜੀ ਲਾ ਕੇ ਇਕੱਠੀਆਂ ਕਰਕੇ, ਫਿਰ ਉਹਦਾ ਕੋਈ ਫਾਇਦਾ ਹੀ ਨਹੀਂ।
ਤੇ ਬਾਕੀ ਫਿਰ ਮਿਲਦੇ ਆ ਆਪਾਂ ਜੇ ਕਿਤੇ ਦੁਬਾਰਾ ਮੌਕਾ ਮਿਲਿਆ ਕਿਸੇ ਹੋਰ ਟੂਰ ਤੇ ਜਾਣ ਦਾ, ਕਿਸੇ ਟਰੈਕ ਤੇ ਜਾਣ ਦਾ, ਤਾਂ ਆਪਾਂ ਜ਼ਰੂਰ ਮਿਲਾਂਗੇ। ਕਸੌਲ ਦੀ ਕੋਈ ਇਹ ਆਪਣੀ ਪਰੰਪਰਾ ਹੈ, ਜੇ ਧਾਰਮਿਕ ਕੋਈ ਪਰੰਪਰਾ ਇਹਨਾਂ ਦੀ ਹੈਗੀ ਹੈ। ਜੈ ਮਾਂ ਬਾਗਿਆ ਸਿੱਧ ਚਾਮੁੰਡਾ।
ਹਾਂਜੀ ਦੋਸਤੋ, ਇਹ ਜਿਹੜਾ ਤੁਸੀਂ ਦੇਖਿਆ ਸੀਗਾ, ਇਹ ਸੀ SAR-PASS ਟਰੈਕ ਦਾ ਜਿਹੜਾ ਲਾਸਟ ਵਲੌਗ, ਤੇ ਪੂਰਾ SAR-PASS ਟਰੈਕ ਇੱਥੇ ਸਾਡਾ ਖਤਮ ਹੋਇਆ। ਤੇ ਉਮੀਦ ਕਰਦਾ ਵੀ ਤੁਹਾਨੂੰ ਸਾਰੇ ਵਲੌਗ ਵਧੀਆ ਲੱਗੇ ਹੋਣਗੇ। ਜੇ ਕੋਈ ਕਮੀ ਪੇਸ਼ੀ ਲੱਗੀ ਹੈ ਤੇ ਉਹਦੇ ਲਈ ਮਾਫੀ ਚਾਹੁੰਦੇ ਆ। ਪਹਿਲੀ ਵਾਰ ਇਹ ਪੰਗਾ ਲਿਆ ਸੀਗਾ, ਸਿਰਫ ਇੱਕ ਆਪਦੀਆਂ ਯਾਦਾਂ ਨੂੰ ਸੰਜੋ ਕੇ ਰੱਖਣ ਦਾ। ਮੰਨ ਲਓ ਜੇ ਇਹ ਕਰਦੇ ਆ, ਰੱਖਦੇ ਸਾਂਭਦੇ ਕੰਪਿਊਟਰ 'ਚ, ਫੋਨ 'ਚ ਜਾਂ ਪੈਨ ਡਰਾਈਵ ਜਾਂ ਕਿਸੇ ਹੋਰ ਹਾਰਡ ਡਿਸਕ 'ਚ, ਉਹ ਕਰਪਟ ਹੋਣ ਦਾ ਡਰ ਰਹਿੰਦਾ। ਤੇ ਇਹ ਹੁਣ YouTube 'ਤੇ ਜਾਂ Facebook 'ਤੇ ਆ ਕੇ ਸਭ ਕੁਝ ਸਾਂਭਿਆ ਗਿਆ। ਜਦੋਂ ਲੌਗਇਨ ਕਰੋ ਤੇ ਤੁਹਾਡੇ ਸਾਹਮਣੇ ਹੈ। ਬਾਕੀ ਕੋਸ਼ਿਸ਼ ਹੈ ਵੀ ਅੱਗੇ ਤੋਂ ਵੀ ਜੇ ਕਿਤੇ ਗਏ ਤੇ ਹੋਰ ਕਿਤੇ ਵੀ ਗਏ ਤਾਂ ਉੱਥੋਂ ਦਾ ਵਾਤਾਵਰਨ, ਉੱਥੋਂ ਦੇ ਰੀਤੀ ਰਿਵਾਜ, ਸੱਭਿਆਚਾਰ ਤੁਹਾਡੇ ਸਨਮੁਖ ਪੇਸ਼ ਕਰ ਸਕੀਏ ਤੇ ਜਿਹੜਾ ਅਗਾਂਹ ਹੋਰ ਵੀ ਕੁਛ ਨਾ ਕੁਛ ਨਵਾਂ ਲੈ ਕੇ ਆਵਾਂਗੇ। ਤੇ ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।